ਟਾਈਮ ਤੋਂ ਚੱਲੇ ਆ, ਦੋ ਹਜ਼ਾਰ ਚਾਰ ਪੰਜ ਤੋਂ ਸਟਾਰਟ ਹੋਏ ਆ ਤੇ ਅੱਜ ਪੱਚੀ ਚੱਲ ਗਿਆ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਉਸੇ ਟਾਈਮ ਤੋਂ ਲੈ ਕੇ ਕੋਸ਼ਿਸ਼ ਕਰੀਦੀ ਆ ਵੀ ਆਪ ਨੂੰ ਮਤਲਬ ਵੀ ਹਰ ਵਾਰ ਕੋਈ ਨਵਾਂ ਕਨਸੈਪਟ ਲੈ ਕੇ ਆਈਏ ਤੇ ਕਲਾਇੰਟ ਨੂੰ ਇੰਨਾ ਕੁ ਮਤਲਬ ਕਿ ਵੀ ਉਹ ਚੀਜ਼ਾਂ ਬਾਰੇ ਪਹਿਲਾਂ ਹੀ ਦੱਸ ਦਈਏ ਸਾਰਾ ਕੁਝ ਵੀ ਉਹ ਅੱਗੇ ਦੀ ਅੱਗੇ ਆਪਣੀ ਮਾਊਥ ਐਡਵਰਟਾਈਜ਼ਮੈਂਟ ਕਰੇ।
ਠੀਕ ਹੈ ਜੀ। ਏਰੀਏ ਦੇ ਵਿੱਚ ਕਿੰਨੀ ਦੂਰ ਤੱਕ ਮਤਲਬ ਆਪਣੀ ਸੇਵਾ ਦੇ ਸਕਦੇ ਆ, ਜੇ ਕੋਈ ਸਾਨੂੰ ਦਰਸ਼ਕ ਸਾਡਾ ਦੇਖ ਕੇ ਤੁਹਾਡੇ ਨਾਲ ਕੰਟੈਕਟ ਕਰਨਾ ਚਾਹੇ ਤਾਂ?
ਇਹ ਨਗਰ ਕੌਂਸਲ ਦੇ ਜਿਹੜੇ ਨਕਸ਼ੇ ਪਾਸ ਹੁੰਦੇ ਆ ਉਹਨਾਂ ਬਾਰੇ ਚ, ਕੋਰਟ ਕੇਸਿਸ ਜਿਵੇਂ ਐਮਬੈਸੀ ਲਈ ਵੈਲੂਏਸ਼ਨ ਜੋ ਬਣਦੀਆਂ ਉਹ ਹੋ ਗਈਆਂ, ਰਜਿਸਟਰੀ ਮੈਪ ਹੋ ਗਏ, ਔਰ ਮਤਲਬ ਕਿ ਵੀ ਬਾਕੀ ਸਾਰੀਆਂ ਜਿਵੇਂ ਕੋਈ ਕਮਰਸ਼ੀਅਲ ਨਕਸ਼ਾ ਹੈ ਤੇ ਕਿਸੇ ਨੇ ਸ਼ੋਰੂਮ ਬਣਾਉਣਾ ਹੈ, ਕਿਸੇ ਨੇ ਦੁਕਾਨ ਦਾ ਕੋਈ ਐਲੀਵੇਸ਼ਨ ਵਗੈਰਾ ਜਾਂ ਉਹਦੀ ਸਟਰਕਚਰ ਦਾ ਕਿਸੇ ਤਰ੍ਹਾਂ ਦੀ ਡਰਾਇੰਗ ਲੈਣੀ ਆ ਉਹ ਹੋ ਗਿਆ, ਮਕਾਨ ਦਾ ਤਾਂ ਆਪਾਂ ਤਾਂ ਚਲੋ ਕਰਦੀ ਕਰਦੇ ਆ, ਬਾਕੀ ਸਾਰਾ ਹੋਰ ਵੀ ਜਿਹੜੀਆਂ ਇਹਦੇ ਨਾਲ ਰਿਲੇਟਡ ਚੀਜ਼ਾਂ ਨੇ, ਕਿਸੇ ਵੀ ਤਰ੍ਹਾਂ ਦੀ ਕਿਸੇ ਕਿਸੇ ਨੇ ਵੀ ਜਾਣਕਾਰੀ ਚਾਹੀਦੀ ਹੈ ਤਾਂ ਕੋਸ਼ਿਸ਼ ਕਰਦੇ ਆ ਵੀ ਆਪਾਂ ਨੂੰ ਵਧੀਆ ਢੰਗ ਨਾਲ ਉਹਨਾਂ ਨੂੰ ਜਾਣਕਾਰੀ ਦੇ ਸਕੀਏ ਜਾਂ ਉਹਨਾਂ ਦੀਆਂ ਜਿਹੜੀਆਂ ਭਾਵਨਾਵਾਂ ਨੇ ਉਹ ਕਿੱਦਾਂ ਨੇ।
ਠੀਕ ਹੈ ਜੀ। ਠੀਕ।
ਬਹੁਤ ਸਾਰੀਆਂ ਚੀਜ਼ਾਂ ਨੂੰ ਧਿਆਨ 'ਚ ਰੱਖ ਕੇ ਹੀ ਫਿਰ ਇਸ ਨਕਸ਼ੇ ਨੂੰ ਕੰਪਲੀਟ ਕੀਤਾ ਜਾਂਦਾ ਹੈ। ਤਕਰੀਬਨ ਵੀਹ ਸਾਲ ਪਲੱਸ ਆਪਾਂ ਇਸ ਮਤਲਬ ਵੀ ਫੀਲਡ ਦੇ ਵਿੱਚ ਕੰਮ ਕਰਦੇ ਨੂੰ ਹੋ ਗਿਆ ਜੀ। ਪਹਿਲਾਂ ਤਾਂ ਜੀ ਤੁਹਾਡੇ ਸਾਰੇ ਦਰਸ਼ਕਾਂ ਨੂੰ ਜਿਹੜੇ ਦੇਖ ਰਹੇ ਆ, ਸਤਿ ਸ਼੍ਰੀ ਅਕਾਲ।
ਠੀਕ ਹੈ ਜੀ।
ਆਪਣਾ ਜੀ ਤਹਿਸੀਲ ਲੌਂਗੋਵਾਲ ਦੇ ਵਿੱਚ ਆਪਣਾ ਆਫਿਸ ਹੈ ਔਰ ਜੋ ਲਾਸਟ ਈਅਰ ਇੱਕ ਆਪਾਂ ਸਟਾਰਟ ਕੀਤਾ ਉਹ ਵੀ ਲੋਕਾਂ ਦੀ ਡਿਮਾਂਡ ਤੇ, ਉਹ ਆਪਣਾ ਇੱਕ ਆਫਿਸ ਸੰਗਰੂਰ ਜੀ ਆਪੋਜ਼ਿਟ ਪੁਲਿਸ ਲਾਈਨ, ਇੱਕ ਉੱਥੇ ਆਫਿਸ ਹੈ ਜੀ ਆਪਣਾ।
ਓਕੇ ਜੀ। ਠੀਕ ਹੈ ਜੀ। ਠੀਕ। Longowaliasardar page ਦੇ ਨਾਲ ਜੁੜੇ ਸਾਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਪਹੁੰਚੇ ਹਾਂ ਪਿੰਡ ਲੌਂਗੋਵਾਲ ਦੇ ਵਿੱਚ ਗੁਰੂ ਕਿਰਪਾ ਐਸੋਸੀਏਟ ਦੇ ਦਫ਼ਤਰ, ਜਿਹੜੇ ਵੱਖ-ਵੱਖ ਤਰ੍ਹਾਂ ਦੇ ਨਕਸ਼ੇ ਬਣਾ ਕੇ ਲੋਕਾਂ ਦੇ ਸੁਪਨੇ ਪੂਰੇ ਕਰਦੇ ਨੇ। ਆਜੋ ਸਾਨੂੰ ਦਫ਼ਤਰ 'ਚ ਲੈ ਚੱਲਦੇ ਹਾਂ, ਮਿਲਾਉਂਦੇ ਹਾਂ ਦਫ਼ਤਰ ਦੇ ਓਨਰ ਦੇ ਨਾਲ, ਪੁੱਛਦੇ ਹਾਂ ਉਹਨਾਂ ਤੋਂ ਕਿਵੇਂ ਕਿਵੇਂ ਕੰਮ ਕਿੱਥੇ ਕਿੱਥੇ ਕਰਦੇ ਨੇ ਉਹ ਜੀ। ਆਪੇ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਠੀਕ ਠਾਕ ਹੋ ਵੀਰ ਜੀ?
ਹਾਂਜੀ,
ਦਰਸ਼ਕੋ, ਹਰੇਕ ਬੰਦੇ ਦੇ ਮਨ ਦਾ ਇੱਕ ਸੁਪਨਾ ਹੁੰਦਾ ਹੈ ਜ਼ਿੰਦਗੀ ਦਾ ਕਿ ਉਹ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਵਾਰੀ ਆਪਣੇ ਸੁਪਨਿਆਂ ਦਾ ਮਹਿਲ ਬਣਾ ਪਿਆ ਆਪਦੇ ਤੌਰ ਤਰੀਕੇ ਦੇ ਨਾਲ, ਜਿਵੇਂ ਉਹਦੀ ਪਸੰਦ ਹੈ। ਸੋ ਉਹ ਸੁਪਨੇ ਨੂੰ ਸਾਕਾਰ ਕਰਨ ਦੇ ਵਿੱਚ ਇੱਕ ਵੱਡਾ ਰੋਲ ਨਿਭਾਉਂਦਾ ਹੈ ਸਾਡਾ ਛੋਟਾ ਵੀਰ ਇੰਜੀਨੀਅਰ ਹਰਪ੍ਰੀਤ ਸ਼ਰਮਾ ਜੀ। ਆਜੋ ਉਹਨਾਂ ਨਾਲ ਤੁਹਾਡੀ ਗੱਲਬਾਤ ਕਰਾਉਂਦੇ ਹਾਂ ਕਿ ਕਿਵੇਂ ਕਿਵੇਂ ਉਹ ਕੰਮ ਨੂੰ ਅੰਜਾਮ ਦਿੰਦੇ ਨੇ, ਕਿੰਨੇ ਚਿਰ ਤੋਂ ਕੰਮ ਕਰ ਰਹੇ ਨੇ। ਹਰਪ੍ਰੀਤ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਪੇਜ ਦੇ ਉੱਪਰ ਜੀ। ਦਸ ਸਾਡੇ ਦਰਸ਼ਕਾਂ ਨੂੰ ਦੱਸੋ ਜੀ ਪਹਿਲਾਂ ਤਾਂ ਵੀ ਤੁਸੀਂ ਲੋਕੇਟਡ ਕਿੱਥੇ ਹੋ, ਕਿੱਥੇ ਹੈ ਤੁਹਾਡਾ ਆਫਿਸ ਹੈ?
ਸਭ ਤੋਂ ਸਭ ਤੋਂ ਪਹਿਲਾਂ ਤਾਂ ਜੀ ਤੁਹਾਡੇ ਸਾਰੇ ਦਰਸ਼ਕਾਂ ਨੂੰ ਜਿਹੜੇ ਦੇਖ ਰਹੇ ਆ, ਸਤਿ ਸ਼੍ਰੀ ਅਕਾਲ। ਆਪਣਾ ਜੀ ਤਹਿਸੀਲ ਲੌਂਗੋਵਾਲ ਦੇ ਵਿੱਚ ਆਪਣਾ ਆਫਿਸ ਹੈ ਔਰ ਜੋ ਲਾਸਟ ਈਅਰ ਇੱਕ ਆਪਾਂ ਸਟਾਰਟ ਕੀਤਾ ਉਹ ਵੀ ਲੋਕਾਂ ਦੀ ਡਿਮਾਂਡ ਤੇ, ਉਹ ਆਪਣਾ ਇੱਕ ਆਫਿਸ ਸੰਗਰੂਰ ਜੀ ਆਪੋਜ਼ਿਟ ਪੁਲਿਸ ਲਾਈਨ, ਇੱਕ ਉੱਥੇ ਆਫਿਸ ਹੈ ਜੀ ਆਪਣਾ।
ਓਕੇ ਜੀ। ਠੀਕ ਹੈ ਜੀ। ਠੀਕ ਹੈ ਜੀ। ਕਿੰਨਾ ਚਿਰ ਹੋ ਗਿਆ ਤੁਹਾਨੂੰ ਇਸ ਫੀਲਡ ਦੇ ਵਿੱਚ ਕੰਮ ਕਰਦਿਆਂ ਨੂੰ?
ਆਪਾਂ ਨੂੰ ਜੀ ਇਸ ਫੀਲਡ ਦੇ ਵਿੱਚ ਤਕਰੀਬਨ ਵੀਹ ਸਾਲ ਪਲੱਸ ਆਪਾਂ ਇਸ ਮਤਲਬ ਵੀ ਫੀਲਡ ਦੇ ਵਿੱਚ ਕੰਮ ਕਰਦੇ ਨੂੰ ਹੋ ਗਿਆ ਜੀ।
ਓਕੇ। ਤੁਸੀਂ ਮਤਲਬ ਕੀ ਕੀ ਪ੍ਰੋਵਾਈਡ ਕਰਾਉਂਦੇ ਹੋ? ਇਕੱਲਾ ਨਕਸ਼ਾ ਬਣਾਉਂਦੇ ਹੋ ਜਾਂ ਮਤਲਬ ਕਮੇਟੀ ਦਾ ਕਰਾਉਂਦੇ ਹੋ? ਕੀ ਕੀ ਚੀਜ਼ਾਂ ਇਹਦੇ ਵਿੱਚ ਤੁਹਾਡੇ ਇਨਕਲੂਡ ਹੁੰਦੀਆਂ ਨੇ?
ਅਸਲ 'ਚ ਬਿਕਰਮਜੀਤ ਜੀ, ਇਹ ਨਾ ਜਿਹੜਾ ਸਭ ਤੋਂ ਵੱਡੀ ਗੱਲ ਹੈ ਵੀ ਜਿਹੜਾ ਮੈਪ ਦਾ ਕੰਮ ਹੈ ਨਾ, ਇਹ ਤੁਸੀਂ ਪਹਿਲਾਂ ਜਿਵੇਂ ਗੱਲ ਕਹੀ ਹੈ ਵੀ ਸੁਪਨਿਆਂ ਦਾ ਘਰ, ਹਰ ਪਰਿਵਾਰ ਦੇ ਹਰ ਇੱਕ ਮੈਂਬਰ ਦੀ ਫੀਲਿੰਗ ਹੁੰਦੀ ਹੈ ਉਸ ਮਕਾਨ ਦੇ ਵਿੱਚ।
ਹਾਂਜੀ, ਬਿਲਕੁਲ ਜੀ, ਬਿਲਕੁਲ। ਬਿਲਕੁਲ ਜੀ, ਬਿਲਕੁਲ।
ਉਹਨਾਂ ਦੀਆਂ ਫੀਲਿੰਗਾਂ ਨੂੰ ਪ੍ਰੋਪਰ ਧਿਆਨ 'ਚ ਰੱਖਣਾ ਵੀ ਕਿਸ ਦੀ ਪਰਿਵਾਰ ਦੀ ਕਿੰਨੀ ਕੁ ਰਿਕੁਆਇਰਮੈਂਟ ਹੈ ਜਾਂ ਉਹਨਾਂ ਦੀਆਂ ਜਿਹੜੀਆਂ ਭਾਵਨਾਵਾਂ ਨੇ ਉਹ ਕਿੱਦਾਂ ਨੇ, ਬਹੁਤ ਸਾਰੀਆਂ ਚੀਜ਼ਾਂ ਨੂੰ ਧਿਆਨ 'ਚ ਰੱਖ ਕੇ ਹੀ ਫਿਰ ਇਸ ਨਕਸ਼ੇ ਨੂੰ ਕੰਪਲੀਟ ਕੀਤਾ ਜਾਂਦਾ ਹੈ।
ਬਿਲਕੁਲ ਜੀ। ਬਿਲਕੁਲ ਜੀ।
ਬਾਕੀ ਜਿਹੜਾ ਤੁਸੀਂ ਗੱਲ ਕਰੀ ਹੈ ਵੀ ਤੁਸੀਂ ਕੀ ਕੀ ਚੀਜ਼ਾਂ ਪ੍ਰੋਵਾਈਡ ਕਰਾਉਂਦੇ ਹੋ, ਆਪਣੇ ਕੋਲੇ ਸਾਰੀ ਸਿਸਟਮ ਹੈ ਜੀ ਹੁਣ।
ਹਾਂਜੀ। ਠੀਕ ਹੈ ਜੀ।
ਦੇਖੋ, ਕਿਉਂਕਿ ਸਟਾਰਟਿੰਗ ਕਰਦਿਆਂ ਨੂੰ ਵੀ ਬਹੁਤ ਟਾਈਮ ਹੋ ਗਿਆ, ਸਮਾਂ ਹੋ ਚੁੱਕਿਆ ਹੈ। ਦੂਸਰੀ ਗੱਲ, ਜਿਵੇਂ ਹੁਣ ਆਪਾਂ ਨਗਰ ਕੌਂਸਲ ਦੇ ਜਿਹੜੇ ਨਕਸ਼ੇ ਪਾਸ ਹੁੰਦੇ ਆ ਉਹਨਾਂ ਬਾਰੇ 'ਚ ਕੋਰਟ ਕੇਸਿਸ, ਜਿਵੇਂ ਐਮਬੈਸੀ ਲਈ ਵੈਲੂਏਸ਼ਨ ਜੋ ਬਣਦੀਆਂ ਉਹ ਹੋ ਗਈਆਂ, ਰਜਿਸਟਰੀ ਮੈਪ ਹੋ ਗਏ, ਔਰ ਮਤਲਬ ਕਿ ਵੀ ਬਾਕੀ ਸਾਰੀਆਂ ਜਿਵੇਂ ਕੋਈ ਕਮਰਸ਼ੀਅਲ ਨਕਸ਼ਾ ਹੈ ਤੇ ਕਿਸੇ ਨੇ ਸ਼ੋਅਰੂਮ ਬਣਾਉਣਾ ਹੈ, ਕਿਸੇ ਨੇ ਦੁਕਾਨ ਦਾ ਕੋਈ ਐਲੀਵੇਸ਼ਨ ਵਗੈਰਾ ਜਾਂ ਉਹਦੀ ਸਟਰਕਚਰ ਦਾ ਕਿਸੇ ਤਰ੍ਹਾਂ ਦੀ ਡਰਾਇੰਗ ਲੈਣੀ ਆ ਉਹ ਹੋ ਗਿਆ, ਮਕਾਨ ਦਾ ਤਾਂ ਆਪਾਂ ਤਾਂ ਚਲੋ ਕਰਦੀ ਕਰਦੇ ਹਾਂ, ਬਾਕੀ ਸਾਰਾ ਹੋਰ ਵੀ ਜਿਹੜੀਆਂ ਇਹਦੇ ਨਾਲ ਰਿਲੇਟਡ ਚੀਜ਼ਾਂ ਨੇ, ਕਿਸੇ ਵੀ ਤਰ੍ਹਾਂ ਦੀ ਕਿਸੇ ਕਿਸੇ ਨੇ ਵੀ ਜਾਣਕਾਰੀ ਚਾਹੀਦੀ ਹੈ ਤਾਂ ਕੋਸ਼ਿਸ਼ ਕਰਦੇ ਹਾਂ ਵੀ ਆਪਾਂ ਨੂੰ ਵਧੀਆ ਢੰਗ ਨਾਲ ਉਹਨਾਂ ਨੂੰ ਜਾਣਕਾਰੀ ਦੇ ਸਕੀਏ।
ਠੀਕ ਹੈ ਜੀ। ਠੀਕ ਹੈ ਜੀ। ਹਰਪ੍ਰੀਤ ਜੀ, ਗੱਲ ਇਸ ਤਰ੍ਹਾਂ ਹੈ ਵੀ ਦੇਖੋ, ਵੱਡੇ ਲੋਕ ਤਾਂ ਇਹ ਚੀਜ਼ ਨੂੰ ਲੈ ਕੇ ਹੀ ਚੱਲਦੇ ਨੇ ਵੀ ਆਪਾਂ ਡਿਜ਼ਾਈਨ ਲੈ ਕੇ ਚੱਲਣਾ ਹੈ, ਆਰਕੀਟੈਕਟ ਨੂੰ ਹਾਇਰ ਕਰਨਾ ਹੈ, ਸਲਾਹ ਲੈਣੀ ਹੈ, ਪਰ ਜ਼ਿਆਦਾਤਰ ਲੋਕ ਮਿਡਲ ਕਲਾਸ ਨੇ।
ਬਿਲਕੁਲ। ਹੂੰ
ਮਿਡਲ ਕਲਾਸ ਬੰਦਾ ਪਹਿਲੇ ਹੀ ਡਰ ਜਾਂਦਾ ਹੈ ਨਕਸ਼ਾ ਨਵੀਸ ਦਾ ਨਾਂ ਸੁਣ ਕੇ, ਜੇ ਅਸੀਂ ਆਰਕੀਟੈਕਟ ਹਾਇਰ ਕਰ ਲਿਆ ਪਤਾ ਨਹੀਂ ਕਿੰਨੀ ਕੁ ਫੀਸ ਹੋਊ ਜਾਂ ਸਾਡਾ ਜ਼ਿਆਦਾ ਖਰਚਾ ਨਾ ਕਰਾ ਦੇਣ।
ਹੂੰ ਹੂੰ
ਇਹ 'ਚ ਕਿੰਨੀ ਕੁ ਸੱਚਾਈ ਹੈ, ਆਰਕੀਟੈਕਟ ਨਾਲ ਖਰਚਾ ਵੱਧਦਾ ਕਿ ਘਟਦਾ ਜੀ?
ਹੂੰ
ਕਿਉਂਕਿ ਬਹੁਤ ਸਾਰੇ ਲੋਕਾਂ ਦਾ ਦੇ ਮਨ ਦੇ ਵਿੱਚ ਕਿ ਹਊਆ ਬਣਿਆ ਹੋਇਆ ਜਿਹੜਾ ਕਿਤੋਂ ਕਲੀਅਰ ਨਹੀਂ ਹੋ ਸਕਦਾ ਬੰਦਾ। ਤੁਸੀਂ ਦੱਸ ਸਕਦੇ ਹੋ ਵੀ ਕੀ ਤੁਹਾਨੂੰ ਹਾਇਰ ਕਰਨਾ ਖਰਚਾ ਵਧੂ ਕਿ ਘਟੂ ਜੀ?
ਦੇਖੋ ਜੀ, ਚਾਹੇ ਕਿਸੇ ਦਾ ਛੋਟਾ ਬਜਟ ਹੈ, ਚਾਹੇ ਕਿਸੇ ਦਾ ਵੱਡਾ ਬਜਟ ਹੈ, ਤੁਸੀਂ ਗੱਲ ਕੀ ਹੈ ਵੀ ਵੱਡੇ ਬਜਟ ਵਾਲੇ ਤਾਂ ਪਹਿਲੀ ਮਾਈਂਡ 'ਚ ਇਹ ਸੈਟਅਪ ਕਰਕੇ ਚੱਲਦੇ ਆ ਵੀ ਆਪਾਂ ਨੇ ਆਰਕੀਟੈਕਟ ਹਾਇਰ ਕਰਨਾ, ਉਹਨਾਂ ਤੋਂ ਬਿਨਾਂ ਕੋਈ ਵੀ ਸਟੈਪ ਅੱਗੇ ਨਹੀਂ ਚੱਲਣਾ।
ਠੀਕ ਹੈ ਜੀ। ਬਿਲਕੁਲ ਜੀ। ਬਿਲਕੁਲ ਜੀ।
ਮਿਡਲ ਕਲਾਸ ਹੋ ਗਏ ਚਾਹੇ ਛੋਟੇ ਬਜਟ ਦੇ ਹੋ ਗਏ, ਉਹਨਾਂ ਨੂੰ ਫਿਰ ਵੀ ਕਿਤੇ ਨਾ ਕਿਤੇ ਵੈਸੇ ਹੀ ਇੱਕ ਹਊਆ ਬਣਾਇਆ ਹੋਇਆ ਜੀ, ਜਿਹੜੀ ਤੁਸੀਂ ਗੱਲ ਕਹੀ ਹੈ।
ਬਿਲਕੁਲ ਜੀ। ਬਿਲਕੁਲ ਜੀ।
ਜਿਹੜਾ ਤੁਸੀਂ ਜਦੋਂ ਆਰਕੀਟੈਕਟ, ਪਰ ਤੁਹਾਡਾ ਆਰਕੀਟੈਕਟ ਚੰਗਾ ਹੋਣਾ ਚਾਹੀਦਾ। ਮੈਂ ਨਾ ਇਸ ਦੇ ਵਿੱਚ ਥੋੜ੍ਹੀ ਜਿਹੀ ਤੁਹਾਨੂੰ ਇੱਕ ਵੈਸੇ ਇੱਕ ਦੱਸਣਾ ਚਾਹੁੰਦਾ, ਮੇਰੀ ਨਾ ਕਦੇ ਕਿਸੇ ਨਾਲ ਕੇਰਲਾ ਸਾਈਡ ਤੋਂ ਕਿਸੇ ਵਧੀਆ ਕਲਾਇੰਟ ਨਾਲ ਹੀ ਗੱਲਬਾਤ ਹੋਈ।
ਓਕੇ ਜੀ।
ਜਦੋਂ ਉਹਨਾਂ ਨਾਲ ਗੱਲਬਾਤ ਹੋਈ, ਜਿਵੇਂ ਸਾਡੇ ਇਸ ਇਸ ਏਰੀਏ 'ਚ ਲਾ ਲਓ ਜਾਂ ਸਾਡੀ ਜਿਹੜੀ ਲੋਕਾਂ ਦੀ ਜਾਂ ਚਾਹੇ ਆਰਕੀਟੈਕਟਾਂ ਦੀ ਇੱਕ ਲਾਈਨ ਹੈ, ਉਹ ਸੋਚਦੇ ਆ ਵੀ ਜਿੱਦਾਂ ਦਾ ਮਤਲਬ ਕਿ ਵੀ ਕੋਈ ਆਪਾਂ ਭਰਤ ਪਾਤੀ ਜਾਂ ਤੁਸੀਂ ਲਾ ਲਓ ਜਾਂ ਬੇਸਮੈਂਟ ਪੱਟ ਲਈ, ਉਹਨੂੰ ਮਤਲਬ ਕਿ ਵੀ ਉਹ ਕੀ ਕਹਿੰਦੇ ਆ ਕੇਰਲਾ ਦੇ ਸਾਈਡ ਵੀ ਜਿੱਦਾਂ ਤੁਹਾਡੀ ਧਰਤੀ ਹੈ, ਚਾਹੇ ਉਹ ਪਹਾੜੀ ਇਲਾਕਾ ਹੈ ਚਾਹੇ ਉਹ ਡਾਊਨ ਇਲਾਕਾ ਹੈ, ਉਹਨੂੰ ਉਸੇ ਤਰੀਕੇ ਨਾਲ ਯੂਟੀਲਾਈਜ਼ ਕਰਨਾ, ਉਹ 'ਚ ਇੱਕ ਇੱਕ ਚੰਗੀ ਆਰਕੀਟੈਕਚਰ ਉਹ ਚੀਜ਼ ਆ ਗਈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਬਿਲਕੁਲ ਜੀ। ਬਿਲਕੁਲ ਜੀ।
ਠੀਕ ਹੈ ਜੀ। ਬਾਕੀ ਜਿਹੜੀ ਤੁਹਾਡਾ ਸਵਾਲ ਸੀਗਾ ਵੀ ਇਹਦਾ ਵੀ ਫਾਇਦਾ ਜਾਂ ਹਾਂ ਖਰਚ, ਨਹੀਂ ਨਹੀਂ,
ਵੀ ਤੁਹਾਡੇ ਨਾਲ ਖਰਚਾ ਵਧੂ ਕਿ ਘਟੂਗਾ ਜੀ? ਮਤਲਬ ਇਹ ਵੱਡਾ ਸਵਾਲ ਹੈ, ਹਰੇਕ ਦੇ ਮਨ ਦੇ ਵਿੱਚ ਡਰ ਹੈ ਇੱਕ ਪੈਦਾ ਹੋਇਆ ਇੱਕ ਜੀ।
ਇਸ ਨਾਲ ਵਿਕਰਮਜੀਤ ਜੀ ਖਰਚਾ ਘਟਦਾ।
ਓਕੇ।
ਤੁਸੀਂ ਮਤਲਬ ਕਿ ਵੀ ਆਪਾਂ ਇਹ ਰਿਟਰਨ 'ਚ ਕਹਿਣ ਨੂੰ ਵੀ ਤਿਆਰ ਆ ਵੀ ਇੱਕ ਆਰਕੀਟੈਕਟ ਤੁਹਾਡਾ ਚੰਗਾ ਆਰਕੀਟੈਕਟ ਹੈ, ਤੁਹਾਨੂੰ ਗਾਈਡ ਕਰਨ ਵਾਲਾ, ਜਦੋਂ ਤੁਸੀਂ ਮਕਾਨ ਬਣਾ ਰਹੇ ਹੋ ਤੁਹਾਨੂੰ ਚੰਗਾ ਗਾਈਡੈਂਸ ਮਿਲਦਾ ਗਾਈਡਰ, ਤਾਂ ਤੁਹਾਡਾ ਖਰਚਾ ਦਸ ਗੁਣਾ ਘਟੇਗਾ, ਈਵਨ ਕਿ ਵਧੇਗਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਕਿੱਥੇ ਕਿੱਥੇ ਤੁਸੀਂ ਆਪਣੀਆਂ ਸੇਵਾਵਾਂ, ਕਿੰਨੀ ਦੂਰ ਤੱਕ? ਆਪਾਂ ਲੌਂਗੋਵਾਲ ਦੇ ਵਿੱਚ ਬੈਠੇ ਹਾਂ, ਚਲੋ ਇੱਕ ਆਪਣਾ ਦਫ਼ਤਰ ਆਪਾਂ ਤੁਸੀਂ ਦੱਸਿਆ ਸੰਗਰੂਰ ਵੀ ਹੈ, ਆਪਾਂ ਏਰੀਆ ਦੇ ਵਿੱਚ ਕਿੰਨੀ ਦੂਰ ਤੱਕ ਮਤਲਬ ਆਪਣੀ ਸੇਵਾ ਦੇ ਸਕਦੇ ਹਾਂ, ਜੇ ਕੋਈ ਸਾਨੂੰ ਦਰਸ਼ਕ ਸਾਡਾ ਦੇਖ ਕੇ ਤੁਹਾਡੇ ਨਾਲ ਕੰਟੈਕਟ ਕਰਨਾ ਚਾਹੇ ਤਾਂ?
ਹਾਂਜੀ ਹਾਂਜੀ। ਇਹ ਇਹਦੇ ਤਾਂ ਦੇਖੋ ਜੀ, ਪਤਾ ਕੀ ਹੈ, ਬਾਕੀ ਤਾਂ ਜੋ ਹੁੰਦਾ ਸਰਵਿਸ 'ਤੇ ਵੀ ਹੈ ਅਤੇ ਸੈਕਿੰਡ ਜੋ ਸਾਨੂੰ ਮਤਲਬ ਵੀ ਸਾਡੀ ਲੇਬਰ ਜੋ ਮਨੀ ਮਿਲਣੀ ਹੈ ਸਾਨੂੰ ਹੈ ਨਾ, ਉਹਦੇ 'ਤੇ ਵੀ ਹੈ।
ਠੀਕ ਹੈ ਜੀ।
ਅਸੀਂ ਮੈਂ ਇੱਥੋਂ ਜਾਖਲ ਵੀ ਕੰਮ ਕਰਿਆ ਜੀ, ਜਾਖਲ ਦੇ ਨਾਲ ਮੂਣਕ ਵੀ ਆਪਣੀ ਸਾਈਟ ਚੱਲ ਰਹੀ ਹੈ ਅਤੇ ਇੱਧਰ ਪਟਿਆਲਾ ਤੱਕ ਆਪਾਂ ਸਾਈਟ 'ਤੇ ਕੰਮ ਕੀਤਾ ਜੀ।
ਓਕੇ ਜੀ। ਠੀਕ ਹੈ ਜੀ। ਓਕੇ।
ਪਟਿਆਲਾ ਸਾਈਟ ਚੱਲ ਵੀ ਰਹੀ ਹੈ ਹੁਣ ਆਲਰੇਡੀ ਆਪਣੀ, ਬਠਿੰਡੇ ਇੱਕ ਆਲਰੇਡੀ ਸਾਈਟ ਚੱਲ ਰਹੀ ਹੈ ਅਤੇ ਉਸ ਤੋਂ ਅੱਗੇ ਵੀ ਆਪਾਂ ਸਾਈਟ ਆਪਣੀਆਂ ਕੰਪਲੀਟ ਕਰ ਚੁੱਕੇ ਹਾਂ।
ਠੀਕ ਹੈ ਜੀ। ਓਕੇ।
ਇਸ ਸਾਈਡ ਚੱਲੀਏ ਤਾਂ ਮਾਨਸਾ ਤੱਕ ਆਪਣਾ ਜੀ ਸਿਸਟਮ ਹੈ, ਮਤਲਬ ਉੱਥੇ ਤੱਕ ਆਪਣੀਆਂ ਸਾਈਟ ਚੱਲ ਵੀ ਰਹੀਆਂ ਨੇ ਆਲਰੇਡੀ ਜਿਹੜੀਆਂ ਚੱਲ ਰਹੀਆਂ ਨੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਸੰਗਰੂਰ ਅਤੇ ਲੌਂਗੋਵਾਲ 'ਤੇ ਤਾਂ ਲੋਕਲ ਆ ਹੀ ਗਿਆ ਜੀ, ਇੱਥੇ ਤਾਂ ਕੋਈ ਦਿੱਕਤ ਹੈ ਹੀ ਨਹੀਂ ਹੈ।
ਓਕੇ ਓਕੇ ਤਕਰੀਬਨ ਤਕਰੀਬਨ ਜੇ ਆਪਾਂ ਕਹਿ ਲਈਏ ਵੀ ਮਾਲਵੇ ਵਿੱਚ ਤਾਂ ਤੁਹਾਡਾ ਸਾਰਾ ਕੰਮ ਚੱਲਦਾ ਹੀ ਚੱਲ ਹੀ ਰਿਹਾ ਆਲਰੇਡੀ।
ਕੋਸ਼ਿਸ਼ ਕਰੀ ਦੀ ਹੈ ਬਈ। ਬਿਲਕੁਲ ਜੀ,
ਠੀਕ ਹੈ ਜੀ। ਜੇ ਕੋਈ ਸਾਡਾ ਦਰਸ਼ਕ ਚਾਹੇ ਤੁਹਾਡੇ ਨਾਲ, ਕਿਉਂਕਿ ਪਤਾ ਹੈ ਹਰਪ੍ਰੀਤ ਜੀ ਕੀ ਹੈ, ਬਹੁਤ ਸਾਰੇ ਮੁਲਾਜ਼ਮ ਵੀਰ ਜਾਂ ਕਈ ਵਾਰ ਕੋਈ ਇਹੋ ਜਿਹੇ ਮਤਲਬ ਘਰ ਦੇ ਵਿੱਚ ਕੋਈ ਡਿਸੇਬਲ ਹੁੰਦਾ, ਉਹ ਬਣਾਉਣਾ ਚਾਹੁੰਦੇ ਨੇ, ਪੈਸਾ ਹੈਗਾ ਪਰ ਉਹਨਾਂ ਕੋਲ ਆਪ ਐਫਰਟ ਕਰਨ ਦਾ ਸਮਾਂ ਨਹੀਂ, ਕੀ ਤੁਸੀਂ ਵਿਦ ਮਟੀਰੀਅਲ ਵੀ ਕਰਵਾ ਦਿੰਦੇ ਹੋ ਜੀ?
ਆਪ ਕਰ ਦਾਂਗੇ ਜੀ, ਬਿਲਕੁਲ ਵਿਦ ਮਟੀਰੀਅਲ ਵੀ ਕਰ ਦਾਂਗੇ, ਕੋਈ ਦਿੱਕਤ ਨਹੀਂ ਆਊਗੀ।
ਓਕੇ। ਠੀਕ ਹੈ ਜੀ।
ਹਰ ਚੀਜ਼ ਦੇ ਵਿੱਚ ਜੇ ਕੋਈ ਇਹ ਵੀ ਨਹੀਂ ਹੈਗਾ ਮਟੀਰੀਅਲ ਵੀ ਉਹ ਆਪਣਾ ਲੈ ਸਕਦੇ ਆ ਜਿਵੇਂ ਲੈਂਦੀ ਹੈ ਸਾਰੇ, ਚਲੋ ਆਪਾਂ ਤਾਂ ਇੱਕ ਮਤਲਬ ਵੀ ਉਹਨਾਂ ਨੂੰ ਗਾਈਡ ਕਰ ਸਕਦੇ ਹਾਂ। ਸੈਕਿੰਡ, ਜੇ ਉਹਨਾਂ ਨੂੰ ਮਟੀਰੀਅਲ ਦੇ ਬਾਬਤ ਕਿਤੋਂ ਵੀ ਇਹ ਚੀਜ਼ ਦੀ ਵੀ ਜਾਣਕਾਰੀ ਲੈਣੀ ਹੈ ਵੀ ਇਹ ਸਾਨੂੰ ਸਸਤਾ ਕਿੱਥੋਂ ਪਵੇਗਾ ਜੀ, ਅਸੀਂ ਕਿਹੜੇ ਬੰਦੇ ਤੋਂ ਹਾਇਰ ਕੀਤੀ ਹੈ ਜਾਂ ਕਿਸ ਤੋਂ ਪਰਚੇਜ਼ ਕਰੀਏ, ਉਹ ਸਾਰੀਆਂ ਚੀਜ਼ਾਂ ਆਪਾਂ ਉਹ ਵੀ ਉਹਨਾਂ ਨੂੰ ਨਾਲ ਨਾਲ ਗਾਈਡ ਕਰਾਂਗੇ।
ਠੀਕ ਹੈ ਜੀ। ਠੀਕ ਹੈ ਜੀ।
ਜਿਹੜਾ ਇੱਕ ਇੱਕ ਆਰਕੀਟੈਕਚਰ ਲਾਈਨ ਤੋਂ ਹਟ ਕੇ ਆ ਮਟੀਰੀਅਲ ਬਾਰੇ 'ਚ, ਉਹਨਾਂ ਨੂੰ ਇਹ ਵੀ ਦੱਸਣਾ ਵੀ ਤੁਹਾਨੂੰ ਇੱਥੋਂ ਆਹ ਚੀਜ਼ ਤੁਸੀਂ ਲੈ ਸਕਦੇ ਹੋ, ਤੁਹਾਨੂੰ ਇਹ ਮਟੀਰੀਅਲ ਸਸਤਾ ਪਏਗਾ, ਇੱਥੋਂ ਤੁਹਾਨੂੰ ਕੋਸਟਲੀ ਪਏਗਾ।
ਠੀਕ ਹੈ ਜੀ। ਬਿਲਕੁਲ ਜੀ, ਤੁਹਾਡੀ ਲਾਈਨ ਹੈ। ਦੇਖੋ, ਜਿਹੜਾ ਬੰਦਾ ਮਕਾਨ ਬਣਾਉਂਦਾ ਉਹਦਾ ਜ਼ਿੰਦਗੀ 'ਚ ਇੱਕ ਵਾਰੀ ਬਣਾਉਣਾ, ਤੁਸੀਂ ਰੋਜ਼ ਬਣਾਉਣਾ, ਇਹ ਤਾਂ ਨੈਚੁਰਲੀ ਆ ਵੀ ਤੁਹਾਨੂੰ ਜਾਣਕਾਰੀ ਵਾਧੂ।
ਬਿਲਕੁਲ ਹਾਂਜੀ।
ਇੱਕ ਗੱਲ ਮੈਂ ਹੋਰ ਪੁੱਛਣੀ ਚਾਹੁੰਦਾ, ਮੇਰੇ ਜ਼ਿਹਨ ਦੇ ਵਿੱਚ ਸਵਾਲ ਹੈ, ਇਹ ਤਾਂ ਹੋ ਨਹੀਂ ਸਕਦਾ ਵੀ ਜਿਹੜਾ ਬੰਦਾ ਆਵੇ ਮਤਲਬ ਹਰੇਕ ਬੰਦਾ ਤੁਹਾਨੂੰ ਹਾਇਰ ਕਰ ਹੀ ਲਵੇ।
ਹਾਂ
ਕੀ ਕੋਈ ਪਰਸਨ ਜੇ ਤੁਹਾਡੇ ਨਾਲ ਰਾਏ ਕਰਨੀ ਚਾਹੁੰਦਾ, ਤੁਹਾਡੇ ਨਾਲ ਕਾਉਂਸਲਿੰਗ ਕਰਨੀ ਚਾਹੁੰਦਾ, ਕੋਈ ਤੁਹਾਡੀ ਉਨੀ ਫੀਸ ਮਤਲਬ ਦੇ ਕੇ ਜਿੰਨਾ ਸਮਾਂ ਲਊਗਾ, ਕੀ ਇਹ ਵੀ ਸਰਵਿਸ ਤੁਸੀਂ ਦਿੰਦੇ ਹੋ, ਕਿਸੇ ਨਾਲ ਕਾਉਂਸਲਿੰਗ ਵੀ ਕਰ ਸਕਦੇ ਹੋ?
ਹੂੰ। ਦੇਖੋ ਜੀ, ਇਹ ਮੈਂ ਤੁਹਾਨੂੰ ਸਰਵਿਸ 'ਤੇ ਹੀ ਜ਼ਿਆਦਾ ਆਪਣਾ ਜਿਹੜਾ ਹੈਗਾ ਕੰਮ ਸਰਵਿਸ 'ਤੇ ਜ਼ਿਆਦਾ ਜੀ, ਕਿਉਂਕਿ ਮੈਂ ਬਲੀਵ ਜ਼ਿਆਦਾਤਰ ਸਰਵਿਸ 'ਤੇ ਕਰਦਾ।
ਠੀਕ ਹੈ ਜੀ। ਠੀਕ ਹੈ ਜੀ।
ਮੈਂ ਤੁਹਾਨੂੰ ਪਹਿਲਾਂ ਕਿਹਾ ਵੀ ਪੂਰੀ ਫੈਮਿਲੀ ਦੀਆਂ ਫੀਲਿੰਗਸ ਹੁੰਦੀਆਂ, ਕਲਾਇੰਟ ਨੂੰ ਬੜਾ ਦੇਖੋ, ਸਾਡਾ ਜਿਵੇਂ ਕਹਿੰਦੇ ਨੇ ਵੀ ਕੋਲ ਹਰੇਕ ਹੀ ਕਹਿੰਦਾ ਵੀ ਰੋਟੀ, ਕੱਪੜਾ, ਮਕਾਨ।
ਠੀਕ ਹੈ ਜੀ। ਬਿਲਕੁਲ।
ਕੱਪੜੇ ਵੀ ਕਿਤੋਂ ਜਿੱਥੋਂ ਮਿਲਦੇ ਆ ਬੰਦਾ ਲਈ ਲੈਂਦਾ ਹਨਾ, ਰੋਟੀ ਦਾ ਤਾਂ ਆਪ ਨੂੰ ਬੰਦੋਬਸਤ ਬੰਦੇ ਨੂੰ ਕਰਨਾ ਪੈਂਦਾ, ਮਕਾਨ ਵੀ ਇੱਕ ਜਿਵੇਂ ਆਪਾਂ ਕਹਿੰਦੇ ਨੇ ਵੀ ਨਾ ਹਾਂ ਨੈਸੈਸਰੀ ਚੀਜ਼ ਆ ਗਈ, ਇੱਕ ਸਪੈਸ਼ਲ ਆ ਗਈ, ਇੱਕ ਫੈਮਿਲੀ ਲਈ ਆ ਗਈ, ਇੱਕ ਪੂਰੀ ਫੈਮਿਲੀ ਦੀਆਂ ਫੀਲਿੰਗਸ ਹੁੰਦੀ ਆ, ਪੂਰਾ ਸਾਰੇ ਪਰਿਵਾਰ ਨੇ ਉਹਦੇ ਤੇ ਸੋਚਣਾ ਹੁੰਦਾ।
ਨੈਸੈਸਰੀ ਚੀਜ਼ ਹੈ ਜੀ, ਜ਼ਰੂਰੀ ਚੀਜ਼। ਬਿਲਕੁਲ
ਤਾਂ ਕੋਸ਼ਿਸ਼ ਕਰੀਦੀ ਹੈ ਵੀ ਹਰ ਜੋ ਵੀ ਸਾਡੇ ਕੋਲ ਕਲਾਇੰਟ ਚੱਲ ਗਿਆ, ਸਾਨੂੰ ਨਹੀਂ ਪਤਾ ਵੀ ਉਹ ਸਾਡੇ ਨਾਲ, ਤੁਸੀਂ ਮੋਸਟਲੀ ਨਾ ਮੇਰੇ ਕਲਾਇੰਟ ਨੂੰ ਪੁੱਛ ਵੀ ਸਕਦੇ ਹੋ ਜਿਹੜੇ ਰੈਗੂਲਰ ਵੀ ਚੱਲ ਰਹੇ ਆ ਜਾਂ ਜੋ ਪਿੱਛੇ ਕੰਪਲੀਟ ਹੋ ਗਏ, ਤੁਸੀਂ ਕਿਤੋਂ ਪਤਾ ਕਰਿਓ।
ਠੀਕ ਹੈ ਜੀ, ਠੀਕ ਹੈ। ਨਹੀਂ, ਆਪਾਂ ਤੁਹਾਡੇ ਸਾਈਟਾਂ ਤੇ ਗੇੜਾ ਮਾਰਾਂਗੇ ਜੀ।
ਹਾਂ ਬਿਲਕੁਲ, ਦੇਖਿਓ ਤੁਸੀਂ ਉਹਨਾਂ ਨੂੰ ਪੁੱਛਿਓ ਵੀ ਉਹਨਾਂ ਦੀ ਸਰਵਿਸ ਕਿੱਦਾਂ ਦੀ ਹੈ, ਜਾਂ ਜਦੋਂ ਫਸਟ ਉਹਨਾਂ ਦਾ ਐਕਸਪੀਰੀਅੰਸ ਸਾਡੇ ਨਾਲ ਕਿੱਦਾਂ ਰਿਹਾ।
ਠੀਕ ਹੈ,
ਜਦੋਂ ਫਸਟ ਸਾਡੇ ਕੋਲ ਕਲਾਇੰਟ ਆਉਂਦਾ, ਦੇਖੋ ਹਰ ਇੱਕ ਨੂੰ ਕਿਸੇ ਨੂੰ ਨਹੀਂ ਪਤਾ ਹੁੰਦਾ ਵੀ ਇਹ ਸਾਡੇ ਤੇ ਸਾਡੇ ਤੋਂ ਸੈਟੀਸਫਾਈ ਹੋਊਗਾ ਜਾਂ ਮਤਲਬ ਕਿ ਵੀ ਸਾਡੇ ਤੇ ਕਿੰਨਾ ਕੁ ਵਿਸ਼ਵਾਸ ਕਰਕੇ ਆਇਆ ਜਾਂ ਕਿਸੇ ਨੇ ਰਿਕਮੈਂਡ ਕਰਕੇ ਭੇਜਿਆ।
ਠੀਕ ਹੈ ਜੀ,
ਪਰ ਜਦੋਂ ਕਲਾਇੰਟ ਸਾਡੇ ਸਾਹਮਣੇ ਫੇਸ ਟੂ ਫੇਸ ਸਾਡੇ ਨਾਲ ਹੁੰਦਾ ਤਾਂ ਉਹਨੂੰ ਉਹਨਾਂ ਨੂੰ ਇਹ ਵੀ ਦੱਸੀਦਾ ਵੀ ਤੁਸੀਂ ਕਿਤੋਂ ਵੀ ਆਪਣਾ ਨਕਸ਼ਾ ਰੈਡੀ ਕਰਵਾਉਂਦੇ ਹੋ, ਤੁਸੀਂ ਆਪਣਾ ਮੈਪ ਕਿਤੋਂ ਵੀ ਰੈਡੀ ਕਰਵਾਉਂਦੇ ਹੋ, ਸਾਨੂੰ ਕੋਈ ਪ੍ਰੋਬਲਮ ਨਹੀਂ। ਪਰ ਜੋ ਉਹਦੀਆਂ ਮੇਜਰ ਗੱਲਾਂ ਹੁੰਦੀਆਂ ਨੇ, ਮੇਨ ਜਾਂ ਕਿਤੇ ਪ੍ਰੋਬਲਮ ਆਉਂਦੀ ਹੈ ਜਾਂ ਮੇਨ ਉਹਦੇ 'ਚ ਜਿਹੜੀਆਂ ਮਤਲਬ ਵੀ ਨਸੈਸਰੀ ਤੁਸੀਂ ਗੱਲ ਵੀ ਉਹ ਉਹ ਚੀਜ਼ਾਂ ਆਪਾਂ ਪਹਿਲਾਂ ਉਹਨਾਂ ਨੂੰ ਸਾਰੀਆਂ ਦੱਸ ਦਿੰਦੇ ਹਾਂ।
ਠੀਕ ਹੈ ਜੀ।
ਮਤਲਬ ਵੀ ਉਹਦੇ ਲਈ ਆਪਾਂ ਕੋਈ ਫੀਸ ਵੀ ਨਹੀਂ ਲੈਂਦੇ, ਕਿਉਂਕਿ ਸਾਨੂੰ ਇਹ ਹੁੰਦਾ ਵੀ ਵਿਕਰਮ ਜੀ ਸਾਨੂੰ ਆਪਾਂ ਸੋਚਦੇ ਆ ਵੀ ਸਾਨੂੰ ਆਪਣੇ ਆਪ ਤੇ ਕੌਨਫੀਡੈਂਸ ਹੈ ਇਸ ਚੀਜ਼ ਦਾ ਵੀ ਅਸੀਂ ਜਿਸ ਟਾਈਮ ਤੋਂ ਚੱਲੇ ਆ, ਦੋ ਹਜ਼ਾਰ ਚਾਰ ਪੰਜ ਤੋਂ ਸਟਾਰਟ ਹੋਏ ਆ ਤੇ ਅੱਜ ਪੱਚੀ ਚੱਲ ਗਿਆ ਜੀ।
ਓਕੇ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਉਸੇ ਟਾਈਮ ਤੋਂ ਲੈ ਕੇ ਕੋਸ਼ਿਸ਼ ਕਰੀਦੀ ਆ ਵੀ ਆਪ ਨੂੰ ਮਤਲਬ ਵੀ ਹਰ ਵਾਰ ਕੋਈ ਨਵਾਂ ਕਨਸੈਪਟ ਲੈ ਕੇ ਆਈਏ ਤੇ ਕਲਾਇੰਟ ਨੂੰ ਇੰਨਾ ਕੁ ਮਤਲਬ ਕਿ ਵੀ ਉਹ ਚੀਜ਼ਾਂ ਬਾਰੇ ਪਹਿਲਾਂ ਹੀ ਦੱਸ ਦਈਏ ਸਾਰਾ ਕੁਝ ਵੀ ਉਹ ਅੱਗੇ ਦੀ ਅੱਗੇ ਆਪਣੀ ਮਾਊਥ ਐਡਵਰਟਾਈਜ਼ਮੈਂਟ ਕਰੇ।
ਠੀਕ ਹੈ ਜੀ, ਠੀਕ ਹੈ। ਸੋ ਦਰਸ਼ਕੋ, ਉਮੀਦ ਕਰਦੇ ਹਾਂ ਕਿ ਤੁਹਾਨੂੰ ਇਸ ਚੀਜ਼ ਤੋਂ ਇੱਕ ਵਧੀਆ ਗਾਈਡਲਾਈਨ ਮਿਲੀ ਹੋਊਗੀ ਆਪਣੇ ਸੁਪਨਿਆਂ ਦਾ ਘਰ ਬਣਾਉਣ ਦੇ ਲਈ। ਚਾਹੇ ਤੁਸੀਂ ਪਿੰਡ 'ਚ ਰਹਿੰਦੇ ਹੋ, ਚਾਹੇ ਤੁਸੀਂ ਸ਼ਹਿਰ 'ਚ ਰਹਿੰਦੇ ਹੋ, ਚਾਹੇ ਟਾਊਨ 'ਚ ਰਹਿੰਦੇ ਹੋ, ਤਾਂ ਤੁਸੀਂ ਇੱਕ ਵਾਰ ਜ਼ਰੂਰ ਗੁਰੂ ਕਿਰਪਾ ਐਸੋਸੀਏਟਸ ਦੇ ਦਫ਼ਤਰ ਪਹੁੰਚ ਕੇ ਇੱਕ ਵਾਰੀ ਸਲਾਹ ਜ਼ਰੂਰ ਲੈ ਲਿਓ। ਇਹ ਤੁਹਾਨੂੰ ਮੈਂ ਸ਼ਿਓਰਟੀ, ਅਸੀਂ ਸਾਡੀ ਟੀਮ ਸ਼ਿਓਰਟੀ ਦਿਵਾਉਂਦੀ ਹੈ ਕਿ ਤੁਸੀਂ ਨਿਰਾਸ਼ ਹੋ ਕੇ ਨਹੀਂ ਜਾਓਗੇ। ਔਰ ਸੁਪਨਿਆਂ ਦਾ ਮਹਿਲ ਜੋ ਤੁਸੀਂ ਸੋਚਿਆ, ਜਿੰਨਾ ਤੁਹਾਡਾ ਖਰਚਾ ਹੈ, ਕੋਈ ਜ਼ਰੂਰੀ ਨਹੀਂ ਵੀ ਸਾਰੇ ਕਰੋੜਾਂ ਖਰਚ ਨਾਲ ਹੀ ਹੋਣ, ਜਿੰਨਾ ਤੁਹਾਡਾ ਖਰਚਾ ਮਤਲਬ ਤੁਸੀਂ ਸੋਚਿਆ ਬਜਟ ਲੈ ਕੇ ਚੱਲੇ ਹੋ, ਓਨੇ ਬਜਟ ਦੇ ਵਿੱਚ ਤੁਹਾਡਾ ਸੁਪਨਾ ਸਾਕਾਰ ਕਰਨ ਦੇ ਵਿੱਚ ਇੰਜੀਨੀਅਰ ਹਰਪ੍ਰੀਤ ਜੀ ਜ਼ਰੂਰ ਤੁਹਾਨੂੰ ਯੋਗਦਾਨ ਪਾਉਣਗੇ। ਇੱਕ ਵਾਰੀ ਮਿਲ ਕੇ ਜ਼ਰੂਰ ਇਹਨਾਂ ਨੂੰ ਸੇਵਾ ਦਾ ਮੌਕਾ ਦਿਓ ਔਰ ਆਪਣਾ ਲਾਭ ਉਠਾਓ ਜੀ। ਸਤਿ ਸ਼੍ਰੀ ਅਕਾਲ ਜੀ ਸਰ।
ਸਤਿ ਸ਼੍ਰੀ ਅਕਾਲ।